ਅਰੀ ਚੰਦ ਅਡੂਰਾ ਉਹਦੀ ਫੌਜ ਨੇ ਹਿਮਾਚਲ ਪ੍ਰਦੇਸ਼ ਦੀ ਗੱਲ ਬੰਗਾਣੀ ਦੀ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਘੇਰ ਲਿਆ ਬਾਈਦਾਰ ਦੀ ਸੈਨਾ ਚਾਰੇ ਪਾਸੇ ਹਜ਼ਾਰਾਂ ਸਿਪਾਹੀ ਵਿਸਕਾਰ ਧਨਗੁਰੂ ਗੋਬਿੰਦ ਸਿੰਘ ਤੇ ਦੋ ਚਾਰ ਉਹਨਾਂ ਨਾਲ ਸਿੰਘ ਮਹਾਰਾਜ ਚਾਰੇ ਪਾਸੇ ਦੇਖਦੇ ਨੂੰ ਫੌਜੀ ਫੌਏ ਬਾਈਦਾਰ ਦੀ ਫੌਜ ਦੇ ਚ ਮੁਗਲ ਸੈਨਾ ਵੀ ਸੀ ਔਰੰਗਜ਼ੇਬ ਦੀ ਇਹ ਸਾਰਾ سلسلہ ਮਹਾਰਾਜ ਨੇ ਦੇਖਿਆ ਹਰੀ ਚੰਦ ਹੜੂਰਾ ਲਲਕਾਰਦਾ ਹੋਇਆ ਅੱਗੇ ਆਇਆ ਤੇ ਅੱਜ ਅਸੀਂ ਦੇਖਣਾ ਹੈ ਤੁਹਾਡੀ ਸੂਰਬੀਰਤਾ ਨਾ ਤੁਸੀਂ ਕਿੱਥੇ ਜਾ ਸਕਦੇ ਅੱਜ ਤੁਸੀਂ ਸਾਡੀ ਮੁੱਠੀ ਦੇ ਚ ਤੁਸੀਂ ਜਾ ਤੇ ਕਿਧਰੇ ਨਹੀਂ ਸਕਦੇ ਪਰ ਫਿਰ ਵੀ ਅਸੀਂ ਤੁਹਾਡਾ ਜੋਹਰ ਦੇਖਣਾ ਹੈ ਸੁਣਿਆ ਖੜਦਾ ਨਿਸ਼ਾਨਾ ਕਦੀ ਖਤਾ ਨਹੀਂ ਜਾਂਦਾ ਕੁਸੀਂ ਸਾਡੇ ਕਬਜ਼ੇ ਚ ਜਾਤੇ ਸਕਦੇ ਨਹੀਂ ਪਰ ਤੁਹਾਡਾ ਜੋਹਰ ਦੇਖਣਾ ਹੈ ਵੀ ਸਹੀ ਕਿ ਨਹੀਂ ਹਰੀਚੰਦ ਹਡੂਰਾ ਕਹਿੰਦਾ ਤੁਸੀਂ ਵਾਰ ਕਰੋ ਪਹਿਲੇ ਮੇਰੇ ਤੇ ਫਿਰ ਮੈਂ ਵਾਰ ਕਰਾਂਗਾ تیر ਦਾ ਦੇਖਦੇ ਅੰਕੇ ਦਾ تیر ਨਿਸ਼ਾਨੇ ਤੇ ਲੱਗਦਾ ਹੁਣ ਹਰੀਚੰਦ ਹਡੂਰੇ ਨੇ ਢਾਲ ਬੰਨੀ ਹੋਈ ਸੀ ਛਾਤੀ ਤੇ ਜਨੂ ਸੰਜੋਹ ਕਹਿੰਦੇ ਨੇ ਲੋਹੇ ਦੇ ਵਸਤਰ ਸਿਰ ਤੇ ਵੀ ਲੋਹੇ ਦਾ ਟੋਪ ਰੱਖਿਆ ਹੋਇਆ ਉਸ ਜ਼ਮਾਨੇ ਦੇ ਫੌਜੀ ਰਖਦੇ ਸ ਆਪਣੇ ਬਚਾਅ ਦਾ ਪੂਰਾ ਸਾਧਨ ਇਸ ਸਤਿਗੁਰ ਪੈਵੇਂ ਮੌਜਿਸ ਆ ਰਹੇ ਸਨ ਗੇਰਾ ਪਾਣੇ ਇਹ ਸਭ ਕੁਝ ਦੇਖਿਆ ਤੇ ਗੇਰਾ ਪਾਣੇ ਤੇ ਛੜੀ ਪਕੜਦੇ ਚ ਨੇ ਮਹਾਰਾਜ ਨੂੰ ਇਹ ਹਰੀ ਚੰਦ ਕਹਿੰਦੇ ਹੈ ਚਲਾਓ تیر ਸਤਿਗੁਰ ਕਹਿੰਦੇ ਨਾ ਜੇ ਫਕੀਰ ਦੀ ਫਕੀਰੀ ਸ਼ਾਂਤੀ ਦੇ ਸਾਗਰ ਦੇ ਵਿੱਚ ਬਿਸ਼ਰਾਮ ਕਰ ਰਹੀ ਏ ਹਰੀ ਚੰਦ ਤੋਂ ਤੀਰ ਚਲਾ ਅਜੇ ਫਕੀਰ ਜੋਸ਼ ਦੇ ਵਿੱਚ ਨਹੀਂ ਆਇਆ ਕੀ ਹੋਇਆ ਤੁਸੀਂ ਗਹਿਰਾ ਬాలే ਕੀ ਹੋਇਆ ਹਜ਼ਾਰਾਂ ਦਾ ਇਕੱਠ ਹੈ ਤੁਹਾਡਾ ਅਸੀਂ ਦੋ ਚਾਰ ਕੀ ਹੋਇਆ ਤੁਹਾਡੇ ਕੋਲ ਹਾਥੀ ਘੋੜੇ ਸਾਰਾ ਸਾਜ਼ੋ ਸਮਾਨ ਅਸ਼ਸਤਰ ਵਸਤਰ ਹੈ ਇਸ ਵੇਲੇ ਸਾਡੇ ਕੋਲ ਕੁਝ ਨਹੀਂ ਕੋਈ ਗੱਲ ਨਹੀਂ ਫਕੀਰ ਅਜੇ ਸ਼ਾਂਤੀ ਦੇ ਸਾਗਰ ਦੇ ਵਿੱਚ ਬੈਠਾ ਹੈ ਫੋਂ ਤੀਰ ਚਲਾ ਹਰੀ ਚੰਦਰ ਅੰਦਰੋਂ ਖੁਸ਼ ਹੋ ਗਿਆ ਕੋਈ ਹੁਣ ਇੰਜ ਨਹੀਂ ਆਖੇਗਾ ਨੇ ਹੱਥੇ ਤੇ ਤੀਰ ਚਲਾਇਆ ਔਰ ਇਹ ਚੰਗਾ ਮੌਕਾ ਦੇ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਪਰ ਅੰਦਰੋਂ ਕਹਿੰਦਾ ਹੈ ਨੀਤੀ ਦੇ ਪੰਡਤ ਨਹੀਂ ਨੇ ਰਾਜ ਨਹੀਂ ਸਕਨੇ ਇਹਨੇ ਕਿਉਂਕਿ ਰਾਜ ਨੇ ਤੱਕ ਕਤਈ ਕਿਸੇ ਨੂੰ ਮੌਕਾ ਨਹੀਂ ਦਿੰਦਾ ਹਰੀ ਚੰਦ ਅਗਰ ਮੌਕਾ ਦੇ ਰਿਆ ਸੀ ਉਹਨੇ ਸੰਜੋ ਪਹਿਨੀ ਹੋਈ ਸੀ ਉਹਨੇ ਲੋਹੇ ਦੇ ਕੱਪੜੇ ਪਹਿਨੇ ਹੋਏ ਸੀ ਤਾਲਵੀ ਸੇਨੇ ਤੇ ਬੰਨੀ ਹੋਈ ਸੀ ਉਹਨੂੰ ਪਤਾ ਸੀ ਤੀਰ ਨੇ ਮੇਰਾ ਕੁਝ ਨਹੀਂ ਵਿਗਾੜਨਾ ਸਦਗੁਰ ਕਹਿਣ ਲੱਗੇ ਥੋੜੀ ਤੀਰ ਚਲਾ ਦਸ਼ਮ ਗ੍ਰੰਥ ਦੇ ਇਹ ਬੋਲਨੇ ਹਰੀ ਚੰਦ ਕੋਪਿਓ ਕਮਾਣਾਂ ਸਵਾਰਨ ਬੜਾ ਕਰੋਧ ਦੇ ਚਾਇਆ ਹਰੀ ਚੰਦ ਜੋਸ਼ ਦੇ ਚਾਇਆ ਉਹਨੇ ਤੀਰ ਬੱਥੇ ਚੁੱਕੜਿਆ ਨਿਸ਼ਾਨਾ ਮਹਾਰਾਜ ਦੇ ਛੇਨੇ ਦਲਾ ਐਸਾ ਹੋਇਆ ਉਹ ਤੀਰ ਸਿਰ ਦੇ ਉਪਰੋਂ ਲੰਘ ਗਏ ਲਗੇ ਆਨੇ ਹਰੀ ਚੰਦ ਕੋ ਪਿਓ ਕਮਾਨ ਸੰਵਾਰ ਪ੍ਰਥਮ ਬਾਜਿਆੰ ਤਾਣ ਬਾਣੰ ਪ੍ਰਹਾਰੰ ਉਹਨੇ ਬੱਥੇ ਦੇ ਚੋ ਤੀਰ ਕਢਿਆ ਖਿੱਚ ਕੇ ਮਾਰਿਆ ਉਸ ਤੀਰ ਨੇ ਪ੍ਰਹਾਰ ਨਹੀਂ ਕੀਤਾ ਨਹੀਂ ਲਗੇ ਪਰ ਆਪ ਸੁਣ ਕੇ ਹੈਰਾਨ ਹੋਗੇ ਮਹਾਰਾਜ ਜੋ ਕੁਛ ਇਥੇ ਪਹਿਲੇ ਵਾਕਜ ਕਹਿ ਰਹੇ ਨੇ ਉਨੇ ਛਾਤੀ ਦਾ ਨਿਸ਼ਾਨਾ ਬਣਾਉਂਦੇ ਆ ਬਣਾਉਂਦੇ ਆ ਇਕਦਮ ਘੋੜੇ ਦਾ ਨਿਸ਼ਾਨਾ ਬੜਾਇਆ ਵੀ ਚਲੋ ਛਾਤੀ ਤੋਂ ਤੀਰ ਖਦਾ ਵੀ ਜਾ ਸਕਦਾ ਇਤਨਾ ਲੰਬਾ ਚੌੜਾ ਇਹ ਘੋੜਾ ਇਹਨੂੰ ਖਤਮ ਕਰੀਏ ਸੁਣਿਆ ਇਹ ਘੋੜਾ ਪਹਾੜਾਂ ਤੋਂ ਵੀ ਨਸ ਜਾਂਦਾ ਹੈ ਕਿਤੇ ਪੰਛੀਆਂ ਦੀ ਤਰ੍ਹਾਂ ਉੱਡ ਕੇ ਵੱਜ ਜਾਂਦਾ ਹੈ ਇਹਨੂੰ ਪਹਿਲੇ ਮਾਰੀਏ ਇਸ ਘੋੜੇ ਨੂੰ ਪਹਿਲੇ ਖਤਮ ਕਰੀਏ ਇਹ ਸਾਰੀ ਕਥਾ ਇੰਜ ਲਿਖੀ ਹੋਈ ਹੈ ਪਰੋ تیر ਨਾ ਸਤਗੁਰ ਨੂੰ ਲਗਿਆ ਨਾ ਗੋੜੇ ਤੇ ਹਰੀ ਚੰਦ ਹੁਣ ਸੋਚਦਾ ਹੁਣ ਮੈਨੂੰ ਮੌਕਾ ਦੇਣਾ ਪੈਗਾ ਗੁਰੂ ਗੋਬਿੰਦ ਸਿੰਘ ਨੂੰ ਕਿ ਸ੍ਰੇਣ ਹੁੰਦਾ ਉਹਨਾਂ ਨੇ ਪਹਿਲੇ ਮੈਨੂੰ ਮੌਕਾ ਦਿੱਤਾ ਹੈ ਤੀਰ ਚਲਾਣ ਦਾ ਹੁਣ ਮੈਨੂੰ ਇਹਨਾਂ ਨੂੰ ਦੇਣਾ ਪੈਣਾ ਹੈ ਤੋਂ ਹਰੀ ਚੰਦ ਕਹਿੰਦੇ ਨੇ ਹੁਣ ਤੁਸੀਂ ਤੀਰ ਚਲਾ ਮਹਾਰਾਜੀ ਕਹਿੰਦੇ ਨੇ ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ཅ ਨਹੀਂ ਆਈ ਅਜੇ ਵੀ ਸ਼ਾਂਤ ਸਾਗਰ ਦੇ ਵਿੱਚ ਅਨੰਦਿਤ ਹੈ ਤੂੰ ਇੱਕ ਤੀਰ ਹੋਰ ਚਲਾ ਅੰਦਰੋਂ ਖੁਸ਼ ਹੋਇਆ ਹੈ ਹਰੀ ਚੰਦ ਇਹ ਤੇ ਬਿਲਕੁਲ ਰਾਜਨੀਤੀ ਨਹੀਂ ਜਾਣਦਾ ਵਾਕਈ ਫਕੀਰ ਦੇ ਫਕੀਰ ਹੈ ਇਹ ਤੇ ਬਿਲਕੁਲ ਰਾਜਨੀਤੀ ਦੇ ਪੰਡਿਤ ਨਹੀਂ ਨੇ ਕੁਝ ਵੀ ਨਹੀਂ ਜਾਣਦੇ ਦੁਸ਼ਮਣ ਨੂੰ ਦੁਬਾਰਾ ਮੌਕਾ ਦੇ ਰਹਿ ਮੈਂ ਕਿ ਗੋੜੇ ਨੂੰ ਖਤਮ ਕਰਨ ਦੀ ਸੋਚੀ ਸੀ ਕਿਤੇ ਜਾਣ ਨਾ ਸਕਣ ਸਾਡੀ ਪਕੜ ਵਿੱਚ ਇਹ ਫਿਰ ਦੁਬਾਰਾ ਮੈਨੂੰ ਮੌਕਾ ਦੇ ਰਹੇ ਨੇ महाराज कैमरे दो तीए ताक के तीर मोको चलायो रखे ओ देव मैं कान छय कैसे दयो उस अकाल पुरख ने मेरी ऐसी रक्षा की थी ओ तीर मेरे कन्ना नो छू के लंगे सतगुरु इंज कहंदे निशाना दे बनाया उसने सीने छाती दा और तीर कन्ना नो छू के लंगे दुतीए ताक के इसरी मको हक बादशाह दसि विचित्र नाट ਦੁੱਤੀਏ ਤਾਕ ਕੇ ਤੀਰ ਮੋਖੋ ਚਲਾਇਓ ਰਖਿਓ ਦੇਵ ਮੈਂ ਕਾ ਨ ਛਏ ਕੇ ਸਿਰਾਇਓ ਤੀਰ ਲੰਗੇ ਲਗਿਆ ਹੀ ਨਹੀਂ ਅੰਦਰੋਂ ਤੇ ਬੜਾ ਸ਼ਰਮਸਾਰ ਹੋਇਆ ਹਰੀ ਜਨ ਬਈ ਮੈਂ ਆਪਣੇ ਆਪ ਨੂੰ ਇਤਨਾ ਨਿਸ਼ਾਣੇ ਬਾਜ਼ ਕਹਿ ਰਿਹਾ ਸੀ ਦੂਜਾ ਨਿਸ਼ਾਣਾ ਵੀ ਖਤਾ ਗਿਆ ਪਹਿਲਾ ਘੋੜੇ ਨੂੰ ਹੀ ਲੀਕਿਆ ਤੇ ਦੂਜਾ ਸਤਗੁਰੂ ਨੂੰ ਨਹੀਂ ਲਗੇ ਤੇ ਹੁਣ ਤੇ ਗੁਰੂ ਗੋਬਿੰਦ ਸਿੰਘ ਆਪਣਾ ਧਨ ਸ਼ਬਾਨ ਸੰਭਾਲਣਗੇ ਸੁਣੇ ਬੜੇ ਨਿਸ਼ਾਨ ਜੀ ਨੇ ਹਰੀ ਚੰਦ ਕਹਿੰਦਾ ਮਹਾਰਾਜ ਹੁਣ ਤੁਸੀਂ ਚਲਾਓ ਤੇ ਨੀਤੀ ਦੇ ਮਤਲਬ ਹੁਣ ਮੈਨੂੰ ਤੁਹਾਨੂੰ ਮੌਕਾ ਦੇਣਾ ਪਏਗਾ ਚਲਾਓ ਤੁਸੀਂ ਤੇ ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਚ ਨਹੀਂ ਆਈ ਮਿੱਤਰਾ ਇੱਕ ਤੀਰ ਤੋਂ ਹੋਰ ਚਲਾ ਇਹਨਾਂ ਬੋਲਾਂ ਨੂੰ ਜਦ ਮੈਂ ਪੜਿਆ ਇਹ ਨਾ ਜਿਗਰਾ ਇਨ ਨੰਬਰ ਉਹ ਹਸਦਾ ਮਾਦਾ ਕੋੜੇ ਬੌਲ ਵੀ ਸਹਾਰੀ ਜਾ ਰਹੇ ਨੇ ਔਰ ਤੀਰ ਉਹ ਚਲਾ ਰਹੇ ਤਾਂ ਵੀ ਸ਼ਾਂਤ ਬਈ ਤਾਂ ਵੀ ਸ਼ਾਂਤ ਇਹ ਕਹਿਣ ਮਾਤਰ ਗੱਲਾਂ ਨਹੀਂ ਗਹਿਰਾਈ ਚ ਜਾਓਗੇ ਅਨਹੋਣੀ ਘਟਨਾ ਲੱਗਦੀ ਜਦ ਸਤਗੁਰ ਨੇ ਇਹ ਕਿਹਾ ਅਜੇ ਵੀ ਫਕੀਰ ਉਹਦੀ ਫਕੀਰੀ ਜੋਸ਼ ਦੇ ਚ ਨਹੀਂ ਆ ਰਹੀ ਤੂੰ ਇੱਕ ਤੀਰ ਹੋਰ ਚਲਾ ਹਰੀ ਚੰਦ ਹੁਣ ਸੋਚਦਾ ਦੋ ਤੀਰ ਮੇਰੇ ਖਦਾ ਚੜੇਗੇ ਤੇ ਤੀਸਰਾ ਥੋੜੀ ਖਦਾ ਜਾਣਾ ਹੈ ਇਹ ਜਾਣ ਜਾਣ ਕੇ ਮੈਨੂੰ ਮੌਕਾ ਦੇ ਰਹੇ ਨੇ ਇਹ ਬਿਲਕੁਲ ਕੁਝ ਨਹੀਂ ਜਾਣ ਅਦਕੀ ਉਸਨੇ ਚਲਾਕੀ ਕੀਤੀ ਸਦਗੁਰ ਦੀ ਜਿਹੜਾ ਕਮਰ ਕਸਾ ਸੀ ਨਾ ਉਹਦਾ ਨਿਸ਼ਾਨਾ ਮੈਂ ਥੱਲੇ ਮਹਾਰਾਜ ਨੇ ਇੱਕ ਚਮੜੇ ਦੀ ਪੇਟੀ ਬੰਨੀ ਹੋਈ ਸੀ ਉੱਪਰ ਕਮਰ ਕਸਾ ਕਪੜੇ ਦਾ ਸੀ ਰੇਸ਼ਮੀ ਕਪੜੇ ਸੂਰਬੀਰ ਘੋੜੇ ਦੀ ਜਦ ਅਸਵਾਰੀ ਕਰਦੇ ਨੇ ਤੇ ਘੋੜੇ ਦੀ ਅਸਵਾਰੀ ਦੇ ਸਰੀਰ ਹਿਲਦਾ ਬਹੁਤ ਸਰੀਰ ਦੇ ਅੰਦਰ ਦੇ ਆਜ਼ਾਦਦਰ ਵਰ ਨਾ ਹੋ ਜਾਣ ਤਾਂ ਕਮਰ ਕੱਸਾ ਬੰਨਦਾ। ਸਤਗੁਰ ਨੇ ਪੇਟੀ ਬੰਨੀ ਹੋਈ ਸੀ ਚਮੜੇ ਦੀ। ਉਹਦੇ ਉੱਪਰ ਕਮਰ ਕੱਸਾ ਕੀਤਾ ਹੋਇਆ ਸੀ ਰੇਸ਼ਮੀ ਕਪੜੇ ਦਾ। ਉਹਨੇ ਪੇਟੀ ਦਾ ਨਿਸ਼ਾਨਾ ਬਣਾਇਆ। ਵੀ ਪਹਿਲੀ ਵਾਰ ਮੈਂ ਸੀਨੇ ਦਾ ਨਿਸ਼ਾਨਾ ਬਣਾਇਆ। ਉਹ ਤੀਰ ਉੱਪਰ ਉੱਠ ਕੇ ਕੰਨ ਦੇ ਕੋਲ ਲੰਘ ਗਿਆ। ਉਸ ਤੋਂ ਪਹਿਲੇ ਕੋਹੜੇ ਦਾ ਨਿਸ਼ਾਨਾ ਬਣਾਇਆ। ਉਹ ਤੀਰ ਸਤਗੁਰ ਦੇ ਸਿਰ ਦੇ ਉੱਪਰੋਂ ਲੰਘ ਗਿਆ। فیر اوتھے تک ਜਾਂਦਾ ਜਾਂਦਾ ਉੱਚਾ ਹੋ ਜਾਂਦਾ ਹੈ ਅਦਕੀ ਉਹਨੇ ਮਹਾਰਾਜ ਦੇ ਕਮਰ ਕੱਸੇ ਦਾ ਨਿਸ਼ਾਨਾ ਬਣ ਮਹਾਰਾਜ ਐਂਜ ਲਿਖਦੇ ਨੇ ਤੀਤੀਏ تیر ਮਾਰਿਓ ਸੋ ਪੇਟੀ ਮਝਾਰੰ ਵਿਦਯੰ ਚਿਲਕਤੰ ਦਵਾਲ ਪਾਰੰ ਪਧਾਰੰ ਚਿਲਕਤੰ ਰੇਸ਼ਮੀ ਕਪੜਾ ਉਹ تیر ਨਿਸ਼ਾਨੇ ਤੇ ਲਗਿਆ ਮਹਾਰਾਜ ਇਹ ਨਹੀਂ ਕਹਿੰਦੇ ਉਹ ਜਿਹੜਾ ਕਮਰ ਕੱਸਾ ਸੀ ਸਾਡਾ ਉਹ ਵਿਨੇ ਆ ਗਏ ਫਨ ਜਿਹੜੀ ਸੀ ਪੇਟੀ ਚਵੜੇ ਦੀ ਪਹਿਣੀ ਹੋਈ ਸੀ ਉਹਨੂੰ ਵੀ ਉਸ ਨੇ ਵਨੇਆ ਚੁਭੀ ਚੁੰਚ ਚਰਮੰ ਕਛੂ ਘਾਇ ਨਾ ਆਇਓ ਕਲੇ ਕਾਵਲੰਗ ਜਾਣ ਦਾ ਸੰਗ ਬਚਾਯਾਂ ਇਤਨੀ ਜੀ ਚੁੰਝ ਸੜੇ ਪੇਟ ਨੂੰ ਜ਼ਰੂਰ ਲੱਗੇ ਕਮਰ ਕਸੇ ਨੂੰ ਵਨ ਗਈ ਪੇਟੀ ਨੂੰ ਵੀ ਵਨ ਗਈ ਉਹ ਤੀਰ ਦੀ ਨੌਕ ਥੋੜੀ ਜੀਆਂ ਨੌਕ ਸਾਡੇ ਪੇਟ ਦੇ ਉੱਪਰ ਦੀ ਚਮੜੀ ਨੂੰ ਲੱਗੇ ਥੋੜੀ ਜਿਹੀਆਂ ਚਮੜੀ ਇੱਕ ਬਸੇ ਹੋਈ ਹਲਕੀ ਜਿਹੀਆਂ ਖੂਨ ਦੀ ਧਾਰਾ ਵਗੇ ਛੁਬੀ ਚੁੰਚ ਚਰਮੰ ਕੋਈ ਖਾਇ ਨਾ ਆਇਓ ਕੋਈ ਵਿਸ਼ੇਸ਼ ਤਰ੍ਹਾਂ ਦਾ ਸਾਨੂੰ ਜ਼ਖਮ ਨਹੀਂ ਆਇਆ ਕਲੇ ਕਾਵਨੰ ਜਾਨ ਦਾ ਸੰਭਾਯੰ ਜਦ ਉਹ ਚੁੰਝ ਥੋੜੀ ਜਿਹੀ ਲੱਗੀ ਤੋ ਮਹਾਰਾਜ ਕਹਿੰਦੇ ਨੇ ਹਰੀ ਚੰਦ ਸਣ ਜਬੈ ਬਾਨ ਲਾਗਿਓ ਤਬੇ ਰੋਸ ਜਗ ਹੁਣ ਫਕੀਰ ਦੀ ਫਕੀਰੀ ਰੋਸੇ ਚਾ ਗਈ ਹੁਣ ਤੁਝੇ ਰੱਬ ਦਾ ਵਾਸਤਾ ਵੀ ਪਾਵੇਂ ਗੋਬਿੰਦ ਸਿੰਘ ਦਾ ਤੀਰ ਨਹੀਂ ਰੁਕੇਗਾ ਨਹੀਂ ਰੁਕੇ ਹੁਣ ਫਕੀਰ ਦੀ ਫਕੀਰੀ ਜੋਸ਼ ਚ ਮਹਾਰਾਜ ਨੇ ਇੱਕਦਮ ਬੱਥੇ ਚ ਤੀਰ ਕੱਢਿਆ ਐਸਾ ਖਿੱਚ ਕੇ ਉਸਨੇ ਉਹਨਾਂ ਨੇ ਨਿਸ਼ਾਨਾ ਮਾਰਿਆ ਐਥੇ ਨੱਕ ਦੇ ਕੋਲ ਲੱਗਿਆ ਤੇ ਨੱਕ ਦੇ ਉੱਤੇ ਕੁਝ ਪਹਿਨੇ ਆ ਨਹੀਂ ਸੀ ਬਾਕੀ ਦਾ ਸਾਰਾ ਲੋਹੇ ਨਾਲ ਢਕੇ ਹੋਇਆ ਸੀ ਸਿਰ ਵਿਨੇ ਆ ਗੇ ਕੋੜੇ ਤੋਂ ਥੱਲੇ ਡੜ ਗੇ ਜਬੇ ਬਾਣ ਲਾਗਿਓ ਤਵੇ ਰੋ ਸ ਜਾਗਿਓ ਕਰੇ ਨੇ ਕਮਾਣੰ ਹਣੰਗ ਬਾਣ ਦਾਣੰ ਹਰੀ ਚੰਦ ਮਾਰੇ ਸੋ ਜੋਧਾਲੇ ਤਾਰੇ ਜੈਸੇ ਹਰੀ ਚੰਦ ਨੂੰ ਤੀਰ ਲੱਗੇ ਥੱਲੇ ਗਿਰਿਆ ਉਹਦੇ ਜਿੰਨੇ ਯੋਧੇ ਸਨ ਵੱਜ ਪਏ ਦੱਸ ਪਏ ਵੇ ਸਾਡਾ ਸੈਨਾਵਦੀ ਮਾਰਿਆ ਗਿਆ ਤੇ ਹਰੀ ਚੰਨ ਨੂੰ ਖਾਬੋ ਖਿਆਲ ਵਿੱਚ ਵੀ ਨਹੀਂ ਸੀ ਇਸ ਤਰ੍ਹਾਂ ਦਾ ਘਟਨਾ ਹੋ ਸਕਦੀ ਹਰੀਸ਼ੇਂ ਦਮਾਰੇ ਸੋ ਜੋਧਾਨਿਤਾਰੇ ਸਵੇ ਵੀ ਰਿਧਾਏ ਸਰੋਗੰ ਚਲਾਏ ਜਦ ਸਾਰੇ ਨਸ ਭੈ ਮਹਾਰਾਜ ਕਹਿੰਦਾ ਸੀ ਤੇ ਤੀਰਾਂ ਦੀ ਬਾਰਿਸ਼ ਹੀ ਚਲਾ ਦਿੱਤੇ ਪਰ ਇਹ ਚੰਦ ਹੋ ਨਾ ਇਹ ਬਾਰਿਸ਼ ਤੂੰ ਰੋਕ ਜਿੰਨੀ ਰੋਕ ਸਕਦਾ ਫਕੀਰ ਜੋਸ਼ ਦੇ ਚੱਲਦੇ ਫਕੀਰ ਦੀ ਫਕੀਰੀ ਪਰ ਵੀ ਰਸ ਦੇ ਚੱਲਦੀ ਹੈ ਲੇਕਿਨ ਜਦ ਵੀ ਕੋਈ ਇਤਿਹਾਸ ਦਾ ਪਰਚੋਲੀਆ ਇਹ ਬਚਿੱਤਰ ਨਾਟਕ ਪੜਦਾ ਹੈ ਕਿਸੇ ਵੀ ਜਾਣੇ ਦੁਸ਼ਮਣ ਨੂੰ ਤਿੰਨ ਦਫਾ ਮੌਕਾ ਦੇਣਾ ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਅੱਜ ਤੱਕ ਮੈਂ ਜੰਗ ਦੇ ਚ ਕਦੀ ਕਿਸੇ ਨੇ ਇਹ ਮੌਕਾ ਨਹੀਂ ਲਿੱਤਾ ਇਹ ਪਹਿਲਾ ਸੂਰਬੀਰ ਹੈ